ਆ ਸਪੇਅਰ ਪਾਰਟ ਵਿੱਚ ਆ, ਪੰਜਾਬ ਰੋਡਵੇਜ਼ ਦੇ ਵਿੱਚ ਆ, ਕਾਫੀ ਲੰਬੇ ਸਮੇਂ ਤੋਂ ਇਹਨਾਂ ਦਾ ਸਪੇਅਰ ਪਾਰਟ ਕੋਈ ਨਹੀਂ ਆ ਰਿਹਾ। ਇਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਆ ਜਿਹੜਾ ਉਹ ਮੁਹੱਈਆ ਨਹੀਂ ਕਰਵਾ ਰਿਹਾ। ਆ ਪਨਬੱਸ ਦੀਆਂ ਬੱਸਾਂ ਜਿਹੜੀਆਂ ਇਹ ਖੜੀਆਂ ਹੋਈਆਂ, ਉਧਰ ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਲਗਭਗ 20 ਬੱਸਾਂ ਇਹ ਤਕਰੀਬਨ ਜਿਹੜੀਆਂ ਖੜੀਆਂ ਹੋਈਆਂ। ਪੰਜਾਬ ਰੋਡਵੇਜ਼ ਦਾ ਸਪੇਅਰ ਪਾਰਟ ਆ ਜਿਹੜਾ, ਉਹਨੂੰ ਮਨਜ਼ੂਰੀ ਨਹੀਂ ਦਿੱਤੀ ਜਾ ਰਹੀ। ਜੋ ਡੀਪੂ ਅਧਿਕਾਰੀਆਂ ਨਾਲ ਗੱਲ ਕਰਦੇ ਆ ਤਾਂ ਉਹ ਅਸਮਰੱਥ ਆ ਵੀ ਉਹ ਜਿਹੜਾ ਉੱਥੋਂ ਕੋਈ ਮਨਜ਼ੂਰੀ ਮਿਲੂਗੀ, ਸਮਾਨ ਆਊਗਾ ਤੇ ਇੱਥੋਂ ਉਹ ਚੱਲਦੀਆਂ ਹੋਣਗੀਆਂ।
ਕੀ ਨਾਮ ਹੈਗਾ ਜੀ ਔਰ ਬੱਸਾਂ ਨੂੰ ਲੈ ਕੇ ਕੀ ਪ੍ਰੋਬਲਮ ਆ ਰਹੀ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਬੱਸਾਂ ਨੂੰ ਲੈ ਕੇ ਸਾਨੂੰ ਕਾਫੀ ਵੱਡੀ ਪ੍ਰੋਬਲਮ ਆਈ ਪਈ ਹੈ ਜੀ। ਜਿਹੜਾ ਕੋਈ ਵੀ ਸਮਾਨ ਆ ਉਹ ਨਹੀਂ ਆ ਮਿਲ ਰਿਹਾ ਜੀ। ਕੋਈ 200 ਜਾਂ 400 ਤੱਕ ਵੀ ਸਮਾਨ ਲੈਣਾ ਪੈਂਦਾ, ਉਹਦੀ ਹੈੱਡ ਆਫਿਸ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ, ਜੋ ਕਿ ਮਨਜ਼ੂਰੀ ਲੈਣ ਤੇ ਇੱਕ ਇੱਕ ਦੋ ਦੋ ਮਹੀਨੇ ਦਾ ਸਮਾਂ ਲੱਗ ਜਾਂਦਾ। ਜਿਹੜਾ 100 200 ਵਾਲਾ ਸਮਾਨ ਹੁੰਦਾ ਉਹ ਅਖੀਰ ਨੂੰ ਵੱਧ ਕੇ 5000 10,000 ਤੱਕ ਜਾ ਵੜਦਾ ਤੇ ਗੱਡੀਆਂ ਦੋ ਦੋ ਮਹੀਨੇ ਖੜੀਆਂ ਰਹਿੰਦੀਆਂ। ਅਖੀਰ ਨੂੰ ਕਰਾਉਣਾ ਉਹੀ ਪੈਂਦਾ ਜਿਹੜਾ 2000 ਜਾਂ 3000 ਦਾ ਹੋਵੇ, ਅਖੀਰ ਨੂੰ 10,000 ਤੱਕ ਜਾ ਵੜਦਾ ਜੀ।
ਕਿੰਨੀਆਂ ਬੱਸਾਂ ਖੜੀਆਂ ਨੇ?
ਘੱਟ ਤੋਂ ਘੱਟ 20 22 ਬੱਸਾਂ ਸਾਡੇ ਖੜੀਆਂ ਇਸ ਟਾਈਮ ਤੇ ਜੀ।
ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਨੂੰ ਖੜ੍ਹਿਆਂ ਨੂੰ?
ਕੋਈ ਬੱਸਾਂ 20 25 ਤੋਂ ਲੈ ਕੇ ਤਿੰਨ ਤਿੰਨ ਵੀ 35 ਦਿਨਾਂ ਤੱਕ ਖੜੀਆਂ ਜੀ। 30 ਦਿਨ ਤੋਂ ਪਲੱਸ ਹੀ ਹੈ ਤਕਰੀਬਨ ਸਾਰੀਆਂ ਜੀ।
ਸਪੇਅਰ ਪਾਰਟਸ ਤੋਂ ਇਲਾਵਾ ਹੋਰ ਵੀ ਕੋਈ ਨੁਕਸ ਹੈਗਾ ਜਾਂ?
ਸਪੇਅਰ ਪਾਰਟ ਤੋਂ ਵਗੈਰਾ ਜੀ ਸਾਨੂੰ ਮਸ਼ੀਨਾਂ ਦੀ ਬਹੁਤ ਵੱਡੀ ਘਾਟ ਆ ਰਹੀ ਹੈ ਜੀ, ਜੋ ਟਿਕਟ ਮਸ਼ੀਨਾਂ ਜੀ, ਤੇ ਬਾਕੀ ਸਾਨੂੰ ਦਿੱਕਤ ਤਾਂ ਤਕਰੀਬਨ ਆਉਂਦੀ ਰਹਿੰਦੀ ਹੈ ਹਰੇਕ ਟਾਈਮ ਤੇ ਜੀ।
ਕੀ ਨਾਮ ਹੈਗਾ ਜੀ ਔਰ ਕਿੰਨੀਆਂ ਬੱਸਾਂ ਨੇ ਜਿਹੜੀਆਂ ਖੜੀਆਂ ਨੇ, ਕਿੰਨੇ ਰੂਟ ਪ੍ਰਭਾਵਿਤ ਹੋ ਰਹੇ ਨੇ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਸਾਡੇ ਤਕਰੀਬਨ 20 ਤੋਂ 25 ਜਿਹੜੀਆਂ ਬੱਸਾਂ ਉਹ ਸਪੇਅਰ ਪਾਰਟ ਤੇ ਟਾਇਰਾਂ ਤੋਂ ਜਿਹੜੀਆਂ ਖੜੀਆਂ, ਪਰ ਅੱਜ ਜਿਹੜੇ ਹਾਲਾਤ ਆ ਉਹ ਜਿਉਂ ਦੀ ਤਿਉਂ ਫੇਰ ਬਣ ਚੁੱਕੇ ਆ। ਜਿਹੜਾ ਸਪੇਅਰ ਪਾਰਟ ਆ ਉਹ ਨਹੀਂ ਆ ਰਿਹਾ ਬੱਸਾਂ ਦਾ। ਕਾਫੀ ਲੰਬੇ ਸਮੇਂ ਤੋਂ ਪੰਜਾਬ ਰੋਡਵੇਜ਼ ਦਾ ਜਿਹੜਾ ਸਪੇਅਰ ਪਾਰਟ ਆ ਉਹ ਨਹੀਂ ਭੇਜਿਆ ਜਾ ਰਿਹਾ। ਜਿਹੜਾ ਪਨਬੱਸ ਦੀਆਂ ਬੱਸਾਂ ਉਹ ਵੀ ਕੰਮ ਵੱਲੋਂ ਜਿਹੜੀਆਂ ਖੜੀਆਂ, ਜਿਹੜੇ ਰੂਟ ਆ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਆ। ਲੋਕਲ ਰੂਟ ਆ, ਘੱਟ ਤੋਂ ਘੱਟ 20 22 ਰੂਟ ਆ ਜਿਹੜੇ ਪ੍ਰਭਾਵਿਤ ਹੋ ਰਹੇ ਆ, ਜਿਹਦੇ ਨਾਲ ਪਬਲਿਕ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਕੀ ਕੀ ਕਮੀ ਹੈਗੀ ਹੈ ਸਪੇਅਰ ਪਾਰਟਸ ਜਾਂ ਹੋਰ?
ਦੇਖੋ ਜੀ, ਕਮੀ ਪਹਿਲਾਂ ਵੀ ਸਰਕਾਰਾਂ ਆਉਂਦੀਆਂ, ਅੱਜ ਘੱਟ ਤੋਂ ਘੱਟ ਵੀ ਕਾਂਗਰਸ ਸਰਕਾਰ ਤੋਂ ਬਾਅਦ ਇਹਨਾਂ ਨੇ ਇੱਕ ਵੀ ਬੱਸ ਜਿਹੜੀ ਨਵੀਂ ਬੱਸ ਆ ਜਿਹੜੀ ਉਹ ਮਹਿਕਮੇ ਦੇ ਵਿੱਚ ਨਹੀਂ ਪਾਈ ਗਈ। ਜਿਹੜੀਆਂ ਬੱਸਾਂ ਚੱਲਦੀਆਂ ਉਹ ਬੱਸਾਂ ਦਾ ਵਿੱਚ ਸਪੇਅਰ ਪਾਰਟ ਸਾਨੂੰ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਟਾਇਰ ਹੋਵੇ, ਸਪੇਅਰ ਪਾਰਟ ਹੋਵੇ, ਟਿਕਟ ਮਸ਼ੀਨਾਂ ਤੱਕ ਉਹ ਜਿਹੜੇ ਉਹ ਸਾਨੂੰ ਮੁਹੱਈਆ ਨਹੀਂ ਕਰਵਾਏ ਜਾ ਰਹੇ। ਇਹਦੇ ਕਾਰਨ ਜਿਹੜੇ ਹਾਲਾਤ ਆ, ਇਹ 22 ਬੱਸਾਂ ਤੇ 22 ਰੂਟ ਆ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਆ।
ਕੋਈ ਕਾਰਨ ਨਹੀਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਕੀ ਕਾਰਨ ਕੀ ਹੈਗਾ? ਪੈਸਾ ਨਹੀਂ ਹੈਗਾ ਸਰਕਾਰ ਕੋਲੇ ਜਾਂ ਮੰਨ ਲਓ ਵੈਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਹੈਗਾ ਗਾ, ਕੀ ਕਾਰਨ ਕੀ ਹੈ?
ਇਹ ਜੀ ਸਰਕਾਰ ਦੀ ਮੈਨੂੰ ਤਾਂ ਕਿਤੇ ਨਾ ਕਿਤੇ ਪਾਲਿਸੀ ਲੱਗਦੀ ਆ ਵੀ ਆਪਾਂ ਇਹ ਬੱਸਾਂ ਠੱਲ ਕੇ ਜਿਹੜੀਆਂ ਕਿਲੋਮੀਟਰ ਨੂੰ ਬੜਾਵਾ ਦੇ ਰਹੇ ਆ, ਕਿਲੋਮੀਟਰ ਬੱਸਾਂ ਜਿਹੜੀਆਂ ਉਹਨਾਂ ਵੱਲ ਨੂੰ ਧਿਆਨ ਪਾ ਰਹੇ ਵੀ ਪ੍ਰਾਈਵੇਟ ਜਿਹੜੀਆਂ ਬੱਸਾਂ ਲੈ ਕੇ ਮਹਿਕਮੇ ਦੇ ਵਿੱਚ, ਯਾਨੀ ਕਿ ਮਹਿਕਮੇ ਨੂੰ ਇੱਕ ਤਰ੍ਹਾਂ ਦੀ ਵੇਚਣ ਦੀ ਤਿਆਰੀ ਵੱਲ ਇਹ ਚੀਜ਼ਾਂ ਚੱਲ ਰਹੀਆਂ ਵੀ। ਹਾਲਾਂਕਿ ਜਿਹੜੀਆਂ ਇਹ ਬੱਸਾਂ ਇਹਨਾਂ ਦਾ ਕੰਮ ਨਾ ਕਰਵਾਉਣਾ ਕਿਤੇ ਨਾ ਕਿਤੇ ਜਿਹੜਾ ਉਹ ਪ੍ਰਾਈਵੇਟ ਬੱਸਾਂ ਪਾਉਣ ਨੂੰ ਵੱਲ ਜਿਹੜੀ ਇਹਨਾਂ ਦੀ ਸਰਕਾਰ ਦੀ ਜਿਹੜੀ ਮਨਸ਼ਾ ਉਹ ਸਿੱਧ ਕਰਦਾ ਹੈ।